ਪੰਜਾਬੀ ਦਾ ਮੁਹਾਵਰਾ ਕਹਿੰਦੇ ਅੰਨ੍ਹੀ ਨੂੰ ਬੋਲਾ ਘੜੀਸੀ ਜਾਂਦਾ। ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਵੀ ਰੌਲਾ ਕੀ ਆ, ਪ੍ਰਚਾਰ ਕੀ ਹੋ ਰਿਹਾ, ਨਤੀਜਾ ਕੀ ਨਿਕਲਣ ਦੀ ਸੰਭਾਵਨਾ। ਠੀਕ ਹੈ ਨਾ ਜੀ bhagwant mann, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ, ਹੁਣ ਵੀ ਸ਼ਰੇਆਮ ਹੀ ਵਿਕਦਾ। ਤੁਸੀਂ ਇੱਕ ਪਾਸਿਓਂ ਫੇਲ ਹੁੰਦੇ ਹੋ, ਇੱਕ ਵੱਡੀ ਸ਼ਬਦਾਵਲੀ ਵਰਤ ਲੈਂਦੇ ਹੋ। ਇਮਾਨਦਾਰ ਪਾਰਟੀ, ਕੱਟੜ ਇਮਾਨਦਾਰ। ਸਿੱਖਿਆ ਮਾਡਲ ਦੀ ਗੱਲ ਕਰਨੇ ਤੁਸੀਂ, ਸਿੱਖਿਆ ਕ੍ਰਾਂਤੀ, ਨਸ਼ੇ ਦੀ ਕੋਈ ਗੱਲਬਾਤ ਸੁਧਰ ਨਹੀਂ ਰਹੀ, ਯੁੱਧ ਨਸ਼ੇ ਵਿਰੁੱਧ, ਫਿਰ 31 ਮਈ ਡੇਟ, ਇਹ ਕੋਈ ਇਹੀ ਜਿਹੀ ਚੀਜ਼ ਆ? ਮਤਲਬ ਕਿਹੜੇ ਗਵਾਰਾ ਜਿਹਾ ਉਡਾਉਂਦੇ ਨੇ, ਹੇਠੋਂ ਗੀਝਾ ਕੱਟ ਲੈਂਦੇ ਨੇ, ਇਹਨਾਂ ਨੂੰ ਲੱਗਦਾ ਵੀ ਸਾਡੇ ਹੱਕ 'ਚ ਬਣ ਗਈ ਰਾਏ, ਉਹ ਜਦੋਂ ਫਟ ਜਾਂਦਾ ਫਿਰ ਇੱਕ ਨਵਾਂ ਗਵਾਰਾ ਉਡਾਉਂਦੇ ਨੇ। 31 ਮਈ ਨੂੰ ਇਹਨਾਂ ਦਾ ਯੁੱਧ ਤਾਂ ਖਤਮ ਹੋ ਗਿਆ, ਫਿਰ ਇਹਨਾਂ ਨੇ ਮਜੀਠੀਆ ਚੱਕ ਲਿਆ। ਮਜੀਠੇ ਖਿਲਾਫ ਡਰੱਗ ਦਾ ਕੇਸ ਦਰਜ ਹੋਇਆ ਹੋਇਆ, ਸੁਪਰੀਮ ਕੋਰਟ ਹਾਈ ਕੋਰਟ ਤੱਕ ਗਿਆ ਹੋਇਆ, ਉਹਦੇ ਵਿੱਚ ਹਾਲੇ ਤੱਕ ਇਹ ਚਲਾਨ ਨਹੀਂ ਪੇਸ਼ ਕਰ ਸਕੇ। 10:20 ਤੇ ਡੀਜੀਪੀ ਦੀ ਰਿਪੋਰਟ ਆਉਂਦੀ ਹੈ ਵਿਜੀਲੈਂਸ ਕੋਲੇ, 10:20 ਤੇ ਉਹ ਭੇਜਦਾ, 4:40 ਤੇ ਆਉਂਦੀ ਹੈ ਵਿਜੀਲੈਂਸ ਕੋਲੇ, 4:40 ਦੀ FIR ਦਰਜ ਹੋ ਜਾਂਦੀ ਹੈ, 8 ਵਜੇ ਉਹਦੇ ਸਾਰੇ ਟਿਕਾਣਿਆਂ ਨੂੰ ਘੇਰ ਲਿਆ ਜਾਂਦਾ। ਐਡੀ ਫੁਰਤੀ ਕਿੱਥੋਂ ਆ ਗਈ ਜੀ? ਮਜੀਠੇ ਦੀ ਆਮਦਨ ਮੰਨ ਕੇ ਆਪਾਂ ਗੱਲ ਚੱਲੇ, ਇਕੱਲੇ ਨਸ਼ੇ 'ਚ ਹੋਈ ਆ, ਸ਼ਰਾਬ ਦੇ ਠੇਕਿਆਂ 'ਚ ਨਹੀਂ ਹੋਈ, ਰੇਤ ਦੀਆਂ ਖੱਡਾਂ 'ਚ ਨਹੀਂ ਹੋਈ, ਕੇਬਲ ਮਾਫੀਆ 'ਚ ਨਹੀਂ ਹੋਈ, ਕੰਮ ਦਬਾਉਣ ਟੈਂਡਰ ਦਬਾਉਣ 'ਚ ਨਹੀਂ ਹੋਈ, ਨੌਕਰੀਆਂ ਤਬਾਦਲਿਆਂ 'ਚ ਉਹਨਾਂ 'ਚ ਨਹੀਂ ਹੋਈ, ਕੀ ਇਕੱਲੀ ਨਸ਼ਿਆਂ ਦੀ ਟਰੇਲ ਆ? ਦੂਜੀ ਗੱਲ, ਜੇ ਨਸ਼ਿਆਂ ਦੀ ਟਰੇਲ ਆਪਾਂ ਸੱਚ ਮੰਨ ਲਈਏ, ਵਿਜੀਲੈਂਸ ਦੇ ਅਧਿਕਾਰ ਖੇਤਰ 'ਚ ਨਹੀਂ ਹੈ ਉਹ। ਹੋਇਆ ਧੱਕਾ। ਮਜੀਠੀ ਨੇ ਥੋੜੀ ਬਦਮਾਸ਼ੀ ਕੀਤੀ ਹੈ ਜੀ। ਪੁਲਿਸ ਅਫਸਰ ਜਿਹਦੀਆਂ ਟੰਗਾਂ ਤੋੜੀ ਸੀ ਇੱਥੇ ਲੁਧਿਆਣੇ ਹੋਟਲ 'ਚ, ਉਹ ਕੀ ਸੀ? ਇੱਕ ਪੁਲਿਸ ਵਾਲਾ ਮਾਰਿਆ ਸੀ, ਉਹਦੀ ਧੀ ਨੂੰ ਛੇੜਦੇ ਸੀ, ਉਹ ਕੀ ਸੀ? ਪਤਾ ਲੱਗਿਆ ਮੁੜ ਕੇ ਉਹ ਕੇਸਾਂ ਦਾ ਕੀ ਬਣਿਆ? ਹੁਣ ਵੀ ਕਹਿੰਦਾ ਕੋਈ ਨਹੀਂ ਮੰਨਾ ਚੀਕਾਂ ਕਢਾਊਂ, ਜਿਹਦਾ ਮਤਲਬ ਜਿਹੜਾ ਤੁਸੀਂ ਕਰਦੇ ਹੋ ਇਹੀ ਅਸੀਂ ਕਰਾਂਗੇ। ਫਿਰ ਤੁਹਾਡੇ ਤੇ ਉਹਨਾਂ 'ਚ ਫਰਕ ਕੀ ਹੋਇਆ ਜੀ? ਭਗਵੰਤ ਮਾਨ ਨੂੰ ਵੀ ਪਤਾ ਇਹ, ਕਹਿੰਦਾ ਦੇਖੋ ਜੀ ਆਪਾਂ ਤਾਂ ਕਰਤਾ, ਪੱਕੇ ਪੈਰੀਂ ਕੀਤਾ, ਪਰ ਕਹਿੰਦਾ ਬਰੀ ਹੋ ਜਾਂਦੇ ਨੇ, ਮਹਿੰਗੇ ਵਕੀਲ ਕਰ ਲੈਂਦੇ ਨੇ। ਵੀ ਤੂੰ ਮੁੱਖ ਮੰਤਰੀ ਹੈ, ਤੇਰੇ ਤੋਂ ਮਹਿੰਗਾ ਵਕੀਲ ਕੌਣ ਕਰ ਲੂ? ਵੀ
ਪੰਜਾਬ ਦੀ ਸਿਆਸਤ ਵਿੱਚ ਸੱਤਾ ਧਿਰ ਕੁਝ ਕਹਿ ਰਹੀ ਹੈ, ਵਿਰੋਧੀ ਪਾਰਟੀਆਂ ਦੇ ਸਵਾਲ ਆਪਣੀ ਥਾਂ ਦੇ ਉੱਤੇ ਨੇ। ਔਰ ਗੱਲ ਕਰਾਂਗੇ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਕੇਸ ਦੀ। ਬਿਕਰਮ ਸਿੰਘ ਮਜੀਠੀਆ ਕੇਸ ਦੇ ਨਾਲ ਕਈ ਹੋਰ ਮੁੱਦੇ ਆ ਜਿਹੜੇ ਉਹਨਾਂ ਤੇ ਚਰਚਾ ਵੀ ਹੁਣ ਪੂਰੀ ਤਰ੍ਹਾਂ ਬੰਦ ਹੋ ਚੁੱਕੀ ਹੈ। ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਹਾਜ਼ਰ ਨੇ Malvinder Singh Mali ਜੀ। ਉਹਨਾਂ ਦਾ ਕੀ ਨਜ਼ਰੀਆ ਹੈ? ਹਾਲਾਂਕਿ ਉਹਨਾਂ ਨੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਕਈ ਪੋਸਟਾਂ ਸਾਂਝੀਆਂ ਕੀਤੀਆਂ ਨੇ, ਆਪਣਾ ਨਜ਼ਰੀਆ ਸਾਂਝਾ ਕੀਤਾ ਹੈ। ਇਹ ਸਾਰੀ ਗੱਲਬਾਤ ਅਸੀਂ ਇਸ ਇੰਟਰਵਿਊ ਦੇ ਵਿੱਚ ਕਰਾਂਗੇ। ਮਾਲੀ ਸਾਹਿਬ, ਕਾਫੀ ਲੰਮੇ ਸਮੇਂ ਬਾਅਦ ਤੁਸੀਂ ਸਿਹਤਯਾਬ ਹੋ ਕੇ ਆਏ ਹੋ ਤੇ ਅੱਜ ਤੁਹਾਨੂੰ ਜਿਹੜਾ ਪੰਜਾਬ ਦੀ ਸਿਆਸਤ ਵਿੱਚ ਸਾਹਮਣੇ ਸਾਹਮਣੇ ਨਜ਼ਰ ਆ ਰਹੀਆਂ ਚੀਜ਼ਾਂ, ਇਹ ਕਿਵੇਂ ਦੀਆਂ ਨਜ਼ਰ ਆਉਂਦੀਆਂ ਨੇ, ਤੁਸੀਂ ਇਸ ਨੂੰ ਕਿਵੇਂ ਵੇਖ ਰਹੇ ਹੋ?
ਇੱਕ ਪੰਜਾਬੀ ਦਾ ਮੁਹਾਵਰਾ, ਉਹ ਮੁਹਾਵਰਾ ਕਹਿੰਦੇ ਅੰਨ੍ਹੀ ਨੂੰ ਬੋਲਾ ਘੜੀਸੀ ਜਾਂਦਾ। ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ ਵੀ ਰੌਲਾ ਕੀ ਆ, ਪ੍ਰਚਾਰ ਕੀ ਹੋ ਰਿਹਾ, ਨਤੀਜਾ ਕੀ ਨਿਕਲਣ ਦੀ ਸੰਭਾਵਨਾ। ਦੇਖੋ, ਪੰਜਾਬ ਦੇ ਵਿੱਚ ਸਿਆਸਤਦਾਨਾਂ ਨੇ, ਅਫਸਰਸ਼ਾਹੀ ਨੇ ਤੇ ਮਾਫੀਆ ਨੇ ਮਿਲ ਕੇ ਪੂਰੀ ਲੁੱਟ ਕੀਤੀ ਆ।
ਠੀਕ ਹੈ ਨਾ ਜੀ, ਭਗਵੰਤ ਮਾਨ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ, ਹੁਣ ਵੀ ਸ਼ਰੇਆਮ ਹੀ ਵਿਕਦਾ। ਤੁਸੀਂ ਇੱਕ ਪਾਸਿਓਂ ਫੇਲ ਹੁੰਦੇ ਹੋ, ਇੱਕ ਵੱਡੀ ਸ਼ਬਦਾਵਲੀ ਵਰਤ ਲੈਂਦੇ ਹੋ। ਇਮਾਨਦਾਰ ਪਾਰਟੀ, ਕੱਟੜ ਇਮਾਨਦਾਰ। ਸਿੱਖਿਆ ਮਾਡਲ ਦੀ ਗੱਲ ਕਰਨੇ ਤੁਸੀਂ, ਸਿੱਖਿਆ ਕ੍ਰਾਂਤੀ, ਨਸ਼ੇ ਦੀ ਕੋਈ ਗੱਲਬਾਤ ਸੁਧਰ ਨਹੀਂ ਰਹੀ, ਯੁੱਧ ਨਸ਼ੇ ਵਿਰੁੱਧ, ਫਿਰ 31 ਮਈ ਡੇਟ। ਇਹ ਕੋਈ ਇਹੋ ਜਿਹੀ ਚੀਜ਼ ਆ ਵੀ ਜਿਹੜਾ ਤਰੀਕਾ ਨਾਲ ਖਤਮ ਹੋਊ? ਪਹਿਲੀ ਗੱਲ ਤਾਂ ਨਸ਼ਾ ਕਦੇ ਵੀ ਕਿਤੋਂ ਖਤਮ ਨਹੀਂ ਹੋਇਆ, ਇੱਕ ਜਾਂ ਦੂਜੇ ਰੂਪ 'ਚ ਚੱਲਦਾ ਰਹਿੰਦਾ, ਕੰਟਰੋਲ ਹੁੰਦਾ। ਇਹ ਕੰਟਰੋਲ ਨਹੀਂ ਤੁਸੀਂ ਕਰ ਪਾ ਰਹੇ, ਨਾ ਚੇਨ ਤੋੜੀ ਆ, ਨਾ ਸਪਲਾਈ ਲਾਈਨ ਆ ਜਿਹੜੀ ਉਹਨੂੰ ਘੱਟ ਕਰ ਸਕੇ। ਇਸ ਹਾਲਤ ਦੇ ਵਿੱਚ ਇਹ ਫਿਰ ਹਮੇਸ਼ਾ ਨਾ ਜਦੋਂ ਮਤਲਬ ਕਿਹੜੇ ਗੁਬਾਰਾ ਜਿਹਾ ਉਡਾਉਂਦੇ ਨੇ, ਹੇਠੋਂ ਗੀਝਾ ਕੱਟ ਲੈਂਦੇ ਨੇ, ਇਹਨਾਂ ਨੂੰ ਲੱਗਦਾ ਵੀ ਸਾਡੇ ਹੱਕ 'ਚ ਬਣ ਗਈ ਰਾਏ, ਉਹ ਜਦੋਂ ਫਟ ਜਾਂਦਾ ਫਿਰ ਇੱਕ ਨਵਾਂ ਗੁਬਾਰਾ ਉਡਾਉਂਦੇ ਨੇ। 31 ਮਈ ਨੂੰ ਇਹਨਾਂ ਦਾ ਯੁੱਧ ਤਾਂ ਖਤਮ ਹੋ ਗਿਆ, ਫਿਰ ਇਹਨਾਂ ਨੇ ਮਜੀਠੀਆ ਚੱਕ ਲਿਆ। ਮਜੀਠੇ ਖਿਲਾਫ ਡਰੱਗ ਦਾ ਕੇਸ ਦਰਜ ਹੋਇਆ ਹੋਇਆ, ਸੁਪਰੀਮ ਕੋਰਟ ਹਾਈ ਕੋਰਟ ਤੱਕ ਗਿਆ ਹੋਇਆ, ਉਹਦੇ ਵਿੱਚ ਹਾਲੇ ਤੱਕ ਇਹ ਚਲਾਨ ਨਹੀਂ ਪੇਸ਼ ਕਰ ਸਕੇ। ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਕਿਸੇ ਖਿਲਾਫ ਵੀ ਦਰਜ ਕੀਤਾ ਜਾ ਸਕਦਾ, ਜਿੰਨੇ ਸਿਆਸਤਦਾਨ ਨੇ, ਅਫਸਰਸ਼ਾਹ ਨੇ, ਸਭ ਦੇ ਵੱਧ ਨੇ। ਈਵਨ ਮੇਰੇ ਖਿਲਾਫ ਵੀ ਹੋ ਸਕਦਾ ਜੇ ਕਰਨਾ ਚਾਹਣ, ਘੜੀਸਾ ਪੈ ਸਕਦਾ। ਪਰ ਇਹ ਕੇਸ ਦੀ ਨੇਚਰ ਹੋਰ ਆ। ਵਿਜੀਲੈਂਸ ਨੇ ਜਿਹੜਾ ਇਹ ਕੇਸ ਦਰਜ ਕੀਤਾ, ਜਿਹੜੇ ਤਰੀਕੇ ਨਾਲ ਦਰਜ ਕੀਤਾ, 10:20 ਤੇ ਡੀਜੀਪੀ ਦੀ ਰਿਪੋਰਟ ਆਉਂਦੀ ਹੈ ਵਿਜੀਲੈਂਸ ਕੋਲੇ, 4:40 ਤੇ ਪਹੁੰਚਦੀ ਆ, 10:20 ਤੇ ਉਹ ਭੇਜਦਾ, 4:40 ਤੇ ਆਉਂਦੀ ਆ ਵਿਜੀਲੈਂਸ ਕੋਲੇ, 4:40 ਦੀ FIR ਦਰਜ ਹੋ ਜਾਂਦੀ ਹੈ, 8 ਵਜੇ ਉਹਦੇ ਸਾਰੇ ਟਿਕਾਣਿਆਂ ਨੂੰ ਘੇਰ ਲਿਆ ਜਾਂਦਾ। ਐਡੀ ਫੁਰਤੀ ਕਿੱਥੋਂ ਆ ਗਈ ਜੀ? ਦੂਜੀ ਗੱਲ, ਕਿਤੇ ਨਸ਼ੇ ਦਾ ਜ਼ਿਕਰ ਨਹੀਂ, ਆਮਦਨ ਤੋਂ ਵੱਧ ਜਾਇਦਾਦ ਆ। ਆਮਦਨ ਤੋਂ ਵੱਧ ਜਾਇਦਾਦ ਆ ਜਿਹੜੀ, ਉਹ ਆਮਦਨ ਕਿੱਥੋਂ ਹੋਈ? ਇਹਨੂੰ ਇਹਨਾਂ ਨੇ ਫੜ ਲਿਆ ਵੀ ਇਹ ਨਸ਼ੇ ਦੀ ਟਰੇਲ ਆ ਜੀ। ਪਹਿਲਾਂ ਮੈਨੂੰ ਇਹ ਦੱਸੋ, ਮਜੀਠੇ ਦੀ ਆਮਦਨ ਮੰਨ ਕੇ ਆਪਾਂ ਗੱਲ ਚੱਲੇ, ਇਕੱਲੇ ਨਸ਼ੇ 'ਚ ਹੋਈ ਆ? ਸ਼ਰਾਬ ਦੇ ਠੇਕਿਆਂ 'ਚ ਨਹੀਂ ਹੋਈ, ਰੇਤ ਦੀਆਂ ਖੱਡਾਂ 'ਚ ਨਹੀਂ ਹੋਈ, ਕੇਬਲ ਮਾਫੀਆ 'ਚ ਨਹੀਂ ਹੋਈ, ਕੰਮ ਦਬਾਉਣ ਟੈਂਡਰ ਦਬਾਉਣ 'ਚ ਨਹੀਂ ਹੋਈ, ਨੌਕਰੀਆਂ ਤਬਾਦਲਿਆਂ 'ਚ ਉਹਨਾਂ 'ਚ ਨਹੀਂ ਹੋਈ। ਕੀ ਇਕੱਲੀ ਨਸ਼ਿਆਂ ਦੀ ਟਰੇਲ ਆ? ਦੂਜੀ ਗੱਲ, ਜੇ ਨਸ਼ਿਆਂ ਦੀ ਟਰੇਲ ਆਪਾਂ ਸੱਚ ਮੰਨ ਲਈਏ, ਵਿਜੀਲੈਂਸ ਦੇ ਅਧਿਕਾਰ ਖੇਤਰ 'ਚ ਨਹੀਂ ਹੈ ਉਹ। ਜੇ ਸਾਬਤ ਵੀ ਹੋ ਜਾਵੇ, ਇਹ ਮੁੜ ਕੇ ਫਿਰ ਜਾਂ ਤਾਂ ਉਹਨੂੰ ਦੇਣੀ ਪਊ ਈਡੀ ਨੂੰ, ਐਨਸੀਬੀ ਦਾ ਤਾਂ ਇਹ 'ਚ ਕੋਈ ਕੰਮ ਨਹੀਂ ਕਿਉਂਕਿ ਉਹ ਤਾਂ ਜਦੋਂ ਡਰੱਗ ਫੜੀ ਜਾਂਦੀ ਆ ਅੰਤਰਰਾਜੀ ਜਾਂ ਅੰਤਰਰਾਸ਼ਟਰੀ, ਉਦੋਂ ਉਹਦੇ ਕੋਲ ਇਹ ਜਾਂਦਾ ਮਸਲਾ।
ਜੀ,
ਜੇ ਮੰਨ ਲਓ ਵਿਜੀਲੈਂਸ ਨੇ ਭਾਲ ਵੀ ਲਈ, ਮੁੜ ਕੇ ਫਿਰ ਜਾਊ ਇਹ ਈਡੀ ਕੋਲ ਹੀ।
ਵੀ ਕਿਉਂਕਿ ਬਾਹਰਲੇ ਦੇਸ਼ਾਂ 'ਚੋਂ ਇਹ ਕਹਿੰਦੇ ਨੇ, ਇੱਕ ਤਾਂ ਨਗਦ ਪੈਸੇ ਜਮ੍ਹਾਂ ਕਰਾਏ ਨੇ, ਇੱਕ ਬੈਂਕਾਂ ਰਾਹੀਂ ਹੋਇਆ, ਵਿਜੀਲੈਂਸ ਦੇ ਘੇਰੇ 'ਚ ਨਹੀਂ ਆਉਂਦਾ ਉਹ। ਜਿਹਦਾ ਮਤਲਬ ਪਰਚਾ ਕੋਈ ਹੋਰ ਆ, ਪ੍ਰਚਾਰ ਕੋਈ ਹੋਰ ਆ।
ਜਿਵੇਂ ਤੁਸੀਂ ਡਿਟੇਲ ਦੇ ਵਿੱਚ ਦੱਸਿਆ ਕਿ ਕੀ ਕੀ ਕੀਤਾ ਜਾ ਰਿਹਾ, ਕੀ ਦੱਸਿਆ ਜਾ ਰਿਹਾ, ਪਰ ਬਿਕਰਮ ਮਜੀਠੀਆ ਵਾਲੇ ਕੇਸ ਵਿੱਚ ਸਰਕਾਰ ਦਾ, ਸਾਰੇ ਮੰਤਰੀਆਂ ਦਾ, ਇਵਨ ਕਿ ਮੁੱਖ ਮੰਤਰੀ ਦਾ, ਕੇਜਰੀਵਾਲ ਦਾ ਵੀ ਬਿਨਾਂ ਨਾਮ ਲਏ ਇਹ ਦਾਅਵਾ ਹੈ ਕਿ ਅਸੀਂ ਜਿਹੜੀ ਵੱਡੀ ਮੱਛੀ ਨੂੰ ਹੱਥ ਪਾਇਆ ਨਾ, ਹੁਣ ਕੁਰਲਾਉਂਦੇ ਕਿਉਂ ਆ ਸਾਰੇ? ਜਿਹੜੇ ਵਿਰੋਧ ਕਰਦੇ ਹੁੰਦੇ ਸੀ ਬਿਕਰਮ ਮਜੀਠੀਆ ਦਾ, ਕਹਿੰਦੇ ਉਹ ਵੀ ਅੱਜ ਹੱਕ 'ਚ ਖੜ ਗਏ।
ਤੁਸੀਂ ਇਹ ਵੇਖੋ ਜੀ, ਮਜੀਠੀ ਦਾ ਨਾਂ ਕਿਉਂ ਨਹੀਂ ਲੈਂਦੇ? ਮਜੀਠੀ ਦਾ ਵਕੀਲ ਕਹਿੰਦਾ ਜੇ ਮੁੱਖ ਮੰਤਰੀ 'ਚ ਜੁਰਤ ਆ, ਇਹ ਕਹੇ ਨਸ਼ੇ ਦਾ ਵੱਡਾ ਤਸਕਰ ਬਿਕਰਮ ਸਿੰਘ ਮਜੀਠੀਆ ਅਸੀਂ ਫੜ ਲਿਆ, ਕਹਿੰਦਾ ਕੇਜਰੀਵਾਲ ਨਾਮ ਲੈ ਕੇ ਦਿਖਾਵੇ, ਜਾਂ ਇਹਦੇ ਵਿੱਚ ਨਸ਼ਿਆਂ ਵਾਲੀ ਇੱਕ ਧਾਰਾ ਜੋੜ ਕੇ ਦਿਖਾਉਣ FIR 'ਚ, ਜੋੜ ਨਹੀਂ ਸਕਦੇ। ਚੈਲੰਜ ਕਰਦੇ ਨੇ ਨਾ ਜੀ ਅਗਲੇ, ਤੁਸੀਂ ਉਹਨਾਂ ਦੇ ਚੈਲੰਜ ਦਾ ਜਵਾਬ ਦਿਓ। ਤੁਸੀਂ ਜਿਹੜੀ ਗੱਲ ਮਾਫੀਆਂ ਮੰਗੀਆਂ ਹੋਈਆਂ ਨੇ ਨਾ, ਇਹ ਤੇ ਸੰਜੇ ਸਿੰਘ ਦੇ ਖਿਲਾਫ ਕੇਸ ਚੱਲ ਰਿਹਾ ਲੁਧਿਆਣਾ ਕੋਰਟ ਦੇ ਵਿੱਚ, ਇਹ ਇਸ ਕਰਕੇ ਇਹ ਹਵਾ ਦੇ ਵਿੱਚ ਗੋਲੇ ਉਡਾ ਰਹੇ ਨੇ। ਹੁਣ ਵਿਰੋਧੀ ਪਾਰਟੀ, ਤੁਸੀਂ ਦੇਖੋ, ਵਿਰੋਧੀ ਪਾਰਟੀਆਂ ਨੇ ਕਦੇ ਨਹੀਂ ਇਹ ਕਿਹਾ ਵੀ ਮਜੀਠੀਆ ਦੁੱਧ ਧੋਤਾ।
ਪਰ ਇਸ ਕੇ
ਉਹਨਾਂ ਨੇ ਕਿਹਾ ਜਿਹੜੇ ਤਰੀਕੇ ਨਾਲ ਜਿਵੇਂ ਪਰਚਾ ਦਰਜ ਕੀਤਾ ਤੇ ਜਿਵੇਂ ਤੁਸੀਂ ਗ੍ਰਿਫਤਾਰੀ ਕੀਤੀ ਆ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਇਹ ਜਵਾਨਬੰਦੀ ਆ। ਇਹ ਐਂ ਲੱਗਦਾ ਵੀ ਕਿਉਂਕਿ ਮਜੀਠੀਆ ਤੁਹਾਡੇ ਖਿਲਾਫ ਬੋਲਦਾ, ਉਹਦੀ ਜਵਾਨਬੰਦੀ ਕਰਾਉਣ ਖਾਤਰ ਕੀਤਾ, ਕਿਉਂਕਿ ਇਹ ਤਾਂ ਇਹਨਾਂ ਦਾ ਚੈਲੰਜ ਆ। ਜੇ ਵਿਧਾਨ ਸਭਾ 'ਚ ਮੁੱਖ ਮੰਤਰੀ ਕਹਿੰਦਾ ਓਏ ਚੁੱਪ ਕਰ ਜਾ, 3 ਦਿਨਾਂ ਬਾਅਦ ਵੀ ਕਰੇਗਾ, ਤੀਜਾ ਸਾਲ ਹੋ ਗਿਆ, 13 ਮਹੀਨੇ ਹੋ ਗਏ, 33 ਹੋ ਗਏ, ਉਹ ਤਾਂ ਆਇਆ ਨਹੀਂ ਕਿਤੇ ਤੀਜਾ ਦਿਨ। ਇਹਦਾ ਮਤਲਬ ਤੁਸੀਂ ਦੇਖ ਦੇਖ ਟਿੱਕੇ ਕੱਢਦੇ ਹੋ। ਜੇ ਸੁਨੀਲ ਜਾਖੜ ਚੈਲੰਜ ਕਰਦਾ ਵੀ ਸਾਰੇ ਵਿਧਾਇਕਾਂ ਦੀ, ਐਮਪੀਆਂ ਦੀ, ਸਾਬਕਾ ਦੀ ਆਮਦਨ ਤੇ ਉਹ ਜਾਂਚ ਕਰੋ, ਮੈਂ ਤਾਂ ਕਹਿੰਦਾ ਸਾਰੇ ਅਫਸਰਾਂ ਦੀ ਵੀ ਕਰਾਓ। ਅਫਸਰਾਂ ਤੋਂ ਬਿਨਾਂ ਕਰਪਸ਼ਨ ਹੋ ਹੀ ਨਹੀਂ ਸਕਦੀ। ਜਿਹੜੀ ਸੰਸਥਾਗਤ ਕਰਪਸ਼ਨ ਆ, ਟੈਂਡਰਾਂ ਦੀ, ਠੇਕਿਆਂ ਦੀ, ਨੀਤੀਆਂ ਦੀ, ਪਾਲਸੀਆਂ ਦੀ, ਨੀਤੀ ਇਹਨਾਂ ਨੇ ਕੋਈ ਬਦਲੀ ਨਹੀਂ ਪਹਿਲਾਂ ਵਾਲੀ। ਇਸੇ ਕਰਕੇ ਪਹਿਲਾਂ ਕਹਿੰਦੇ ਬਾਹਰਲੇ ਨੌਕਰੀ ਲੈਂਦੇ ਨੇ, ਹੁਣ ਪਹਿਲਾਂ ਨਾਲੋਂ ਜ਼ਿਆਦਾ ਲੈਂਦੇ ਨੇ। ਹੁਣ ਤਾਂ ਬਾਹਰਲੇ ਨੇ ਆ ਕੇ ਕਮਾਨ ਸਾਂਭ ਲਈ, ਜਿਹੜੇ ਕਹਿੰਦੇ ਹਾਈ ਕਮਾਂਡ ਕਲਚਰ ਖਤਮ ਕਰਾਂਗੇ। ਮੁੱਦੇ ਦੀ ਸਿਆਸਤ ਕੋਈ ਨਹੀਂ ਕਰ ਰਿਹਾ। ਅਸ਼ਲੀਲ ਵੀਡੀਓ ਆਉਣ ਲੱਗ ਗਈਆਂ। ਮੁੱਦਾ ਕੀ ਆ? ਪੰਜਾਬ ਦੇ ਲੋਕਾਂ ਦੇ ਮੁੱਦੇ ਕੀ ਨੇ? ਕੀ ਨਸ਼ਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਭ੍ਰਿਸ਼ਟਾਚਾਰ, ਕੀ ਇਹ ਤਿੰਨੇ ਮੁੱਦੇ ਨੇ? ਹੋਰ ਪੰਜਾਬ ਦੇ ਕੋਈ ਮੁੱਦੇ ਨਹੀਂ। ਤਿੰਨ ਖੇਤੀ ਕਾਨੂੰਨ ਵਾਪਸ ਕਰਾਉਣ ਖਾਤਰ ਕਿੱਡਾ ਸੰਘਰਸ਼ ਲੜਿਆ ਵੀ ਇਹ ਖੇਤਾਂ ਨੂੰ ਖੋਹਣਗੇ। ਹੁਣ 40,000 ਏਕੜ ਅਕਵਾਇਰ ਕਰ ਰਿਹਾ। ਜੇ ਖੇਤ ਨਾ ਰਹੇ ਪੰਜਾਬ ਨਹੀਂ ਰਹਿਣਾ ਬਾਈ ਜੀ। ਭਾਰਤਮਾਲਾ ਪ੍ਰੋਜੈਕਟ 'ਚ ਕਿੰਨਾ ਕੁਛ ਆ ਗਿਆ। ਇਹ ਹੁਣ ਕਿੱਥੇ ਪੰਜਾਬ 'ਚ ਕਿਹਨੇ ਕਿਹਾ ਵੀ ਸਾਨੂੰ ਮਕਾਨ ਬਣਾ ਕੇ ਦਿਓ ਜੀ? ਇਹੀ ਆ ਨਾ, ਜਿਹਦਾ ਮਾੜਾ ਘਰ ਅਗਲਾ ਕਹਿੰਦਾ ਇਹ ਕਿਰਾਏ ਤੇ ਦੇ ਦਾਂਗੇ ਆਪਾਂ, ਵਧੀਆ ਪੈਸੇ ਆ ਗਏ ਨਾ ਜਿਹਨਾਂ ਕੋਲੇ, ਦੋ ਦੋ ਫਲੈਟ ਖਰੀਦੀ ਫਿਰਦੇ ਨੇ, ਤਿੰਨ ਤਿੰਨ ਖਰੀਦੀ ਫਿਰਦੇ ਨੇ, ਗਾਂਹ ਕਿਰਾਏ ਤੇ ਚਾੜ੍ਹੀ ਫਿਰਦੇ ਨੇ। ਦੋ ਨੰਬਰ 'ਚ ਸਭ ਤੋਂ ਵੱਧ ਰੀਅਲ ਐਸਟੇਟ 'ਚ ਪੈਸਾ ਲੱਗਿਆ ਹੋਇਆ ਅਫਸਰਸ਼ਾਹਾਂ ਦਾ ਤੇ ਸਿਆਸਤਦਾਨਾਂ ਦਾ। ਸੋ ਇਸ ਕਰਕੇ ਇਹ ਜਿਹੜੀ ਹੁਣ ਇੱਕ ਉਸਾਰਲੀ ਗੱਲ ਮਜੀਠੀ ਵਾਲੀ, ਇਹ ਕਰਦੇ ਕਰਦੇ ਦੋ ਕੰਮ ਆਪਦੇ ਕੱਢ ਗਏ।
ਉਹ ਕਿਹੜੇ ਕਿਹੜੇ?
ਕਹਿੰਦਾ ਸੀ ਨਾ ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਪ੍ਰਤੀ। ਮੈਂ ਤਾਂ ਇੱਕ ਤੱਤ ਕੱਢਿਆ ਹੋਇਆ ਸੰਦੀਪ, ਜਦੋਂ ਇਹਨਾਂ ਨੇ ਕਿਹਾ ਕੱਟੜ ਇਮਾਨਦਾਰ, ਮਹੱਲੇ ਵੀ ਕਿਤੇ ਘਰ ਨੂੰ ਹੱਥ ਪੈ ਗਿਆ। ਜਦੋਂ ਕਹਿੰਦੇ ਜ਼ੀਰੋ ਟੋਲਰੈਂਸ, ਇਹਦਾ ਮਤਲਬ ਕੰਮ ਸ਼ੁਰੂ ਹੋ ਗਿਆ। ਵਿਜੇ ਸਿੰਗਲਾ ਬੁਲਾਇਆ ਸੀ ਮੈਂ ਦਫ਼ਤਰ, ਟੇਪ ਸੁਣਾਈ ਉਹਨੂੰ, ਮੇਰੇ ਕੋਲੇ ਮੰਨਿਆ, ਕੇਸ ਬਣਾਤਾ। ਹੁਣ ਕਲੀਨ ਚਿੱਟ ਜਾ ਰਹੀ ਹੈ ਨਾ। ਫਿਰ ਦੂਜੀ ਗੱਲ, ਕੰਵਰ ਵਿਜੇ ਪ੍ਰਤਾਪ ਕੀ ਕਹਿ ਕੇ ਲਿਆਂਦਾ ਸੀ? ਸਾਰੇ ਪੰਜਾਬ 'ਚ ਪੋਸਟਰ ਲਵਾਏ ਸੀ। ਛੇਤੀ ਉਹ ਸਵਾਲ ਉਠਾਉਣ ਲੱਗ ਗਿਆ। ਇੱਕ ਹਿਸਾਬ ਨਾਲ ਪਾਰਟੀ 'ਚੋਂ ਕੱਢੀ ਹੋਇਆ ਸੀ ਉਹ, ਜਦੋਂ ਨਾ ਮੀਟਿੰਗ 'ਚ ਬੁਲਾਉਣਾ, ਨਾ ਉਹ ਹਲਕੇ 'ਚ ਜੇ ਜਾਣਾ ਉਹਨੂੰ ਬੁਲਾਉਣਾ, ਸਾਰੇ ਕਾਸੇ ਦੇ ਵਿੱਚੋਂ ਨਾਲ ਦੀ ਨਾਲ ਉਹਨੂੰ ਭੜਕਾਤਾ।
ਸਰਕਾਰ ਤਾਂ ਆਪੋਜੀਸ਼ਨ ਲੀਡਰ ਮੰਨਣ ਲੱਗ ਗਈ ਸੀ।
ਇਹ ਕਹਿ ਕੇ ਮੈਂ ਕਹਿੰਦਾ ਇਹ ਕਹਿ ਕੇ ਵੀ ਮਜੀਠੀਏ ਦਾ ਸਾਥ ਦੇਣ ਲੱਗ ਗਿਆ। ਉਹਨੇ ਕਿਹਾ ਮੇਰੇ ਮਜੀਠੀਏ ਨਾਲ ਮਤਭੇਦ ਨੇ, ਪਰ ਆਹ ਤੌਰ ਤਰੀਕੇ ਗਲਤ ਨੇ, ਆਹ ਪਰਚਾ ਨਹੀਂ ਬਣਦਾ ਸੀ ਉਹਦਾ, ਉਹਦੇ ਮਤਭੇਦ ਨੇ, ਤੁਸੀਂ ਜਵਾਬ ਦਿਓ ਉਹਦਾ। ਇਹ ਇਸੇ ਕਰਕੇ ਮੈਂ ਕਹਿੰਦਾ ਵੀ ਇੱਕ ਕੰਮ ਕਰਕੇ ਆਪਣੇ ਦੋ ਤਿੰਨ ਕੰਮ ਕੱਢ ਲੈਂਦੇ ਨੇ ਇਹ।
ਆਪਾਂ ਕੁੰਵਰ ਵਿਜੇ ਪ੍ਰਤਾਪ ਤੇ ਵੀ ਆਉਨੇ ਆ ਕਿ ਮੰਤਰੀਆਂ ਨੇ ਕੀ ਜਵਾਬ ਦਿੱਤਾ ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਦਾ। ਜਿੱਥੇ ਤੁਸੀਂ ਰਹੀ ਗੱਲ ਕਿ ਵਿਰੋਧੀਆਂ ਨੇ ਕਦੇ ਨਹੀਂ ਕਿਹਾ ਕਿ ਬਿਕਰਮ ਮਜੀਠੀਆ ਨੂੰ ਕਿ ਉਹ ਦੁੱਧ ਧੋਤਾ ਹੈ, ਪਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦੇ ਵੇਲੇ ਪਹਿਲਾ ਜਿਹੜਾ ਪਰਚਾ ਦਰਜ ਹੋਇਆ 2021 ਦੇ ਵਿੱਚ, ਉਹਨਾਂ ਦੇ ਬਿਆਨ ਦੋ ਤਿੰਨ ਵੱਖੋ ਵੱਖਰੇ ਆ ਗਏ ਬੈਕ ਟੂ ਬੈਕ। ਉਹ ਤਾਂ ਕਹਿੰਦੇ ਮੈਂ ਗਵਾਹੀ ਦੇਣ ਨੂੰ ਤਿਆਰ ਹਾਂ ਬਿਕਰਮ ਮਜੀਠੀਆ ਦੇ ਖਿਲਾਫ, ਉਹ ਕੀ ਗਵਾਹੀ ਦੇਣਗੇ?
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਅਸਲ ਦੇ ਵਿੱਚ ਸਿਆਸੀ ਪਾਰਟੀਆਂ ਨੇ ਤੌਰ ਤਰੀਕੇ ਦਾ ਵਿਰੋਧ ਕੀਤਾ ਸੀ, ਵਿਧੀ ਵਿਧਾਨ ਦਾ ਵਿਰੋਧ ਕੀਤਾ ਸੀ ਵੀ ਜਿਵੇਂ ਪਰਚਾ ਦਰਜ ਕੀਤਾ, ਜਿਵੇਂ ਗ੍ਰਿਫਤਾਰੀ ਕਰ ਰਹੇ ਹੋ, ਜਿਵੇਂ ਤੁਸੀਂ ਦਿਖਾ ਰਹੇ ਹੋ। ਹੁਣ ਇਹ ਮਾਹਰ ਆ ਗੱਲ ਨੂੰ ਬਦਲਦਾ ਇਹਨੇ, ਕਿਉਂਕਿ ਹੱਥ 'ਚ ਮੀਡੀਆ ਬਹੁਤ ਆ, ਕਹਿੰਦਾ ਰਲ ਗਏ ਜੀ, ਹੁਣ ਦੇਖੋ ਸਾਰੇ ਇੱਕ ਹੋ ਗਏ ਮਜੀਠੀਏ ਦੇ ਨਾਲ, ਮਤਲਬ ਉਹ ਗੱਲ ਨੂੰ ਜਾ ਕੇ ਉਹਦੇ ਨਾਲ ਜੋੜਤਾ। ਹੁਣ ਇਸ ਹਮਾਮ 'ਚ ਨੰਗੇ ਤਾਂ ਸਾਰੇ ਨੇ, ਉਹ ਤਾਂ ਕਈ ਹਿੱਲ ਗਏ ਪੈਰਾਂ ਤੋਂ ਚੰਨੀ। ਹੁਣ ਚੰਨੀ ਦੀ ਗਵਾਹੀ ਕੀ ਹੈ ਜੀ ਬਣਦੀ, ਮੈਨੂੰ ਦੱਸੋ? ਚੰਨੀ ਨੇ ਉਹਦੀ ਜਾਂਚ ਕੀਤੀ ਆ? ਚੰਨੀ ਨੇ ਹੁਕਮ ਦਿੱਤਾ ਪਰਚਾ ਦਿਓ, ਪਰਚੇ ਦੀ ਜਾਂਚ ਕੀਤੀ ਆ, ਉਹ 'ਚ ਨਰਿੰਜਨ ਸਿੰਘ ਆਉਂਦਾ, ਉਹਦੇ ਵਿੱਚ ਚਟੋਪਾਧਿਆ ਆਉਂਦਾ, ਇਹਦੀ ਗਵਾਹੀ ਕੀ ਹੋਊ? ਕਿਉਂਕਿ ਨਾਲ ਉਹਨੇ ਇਹ ਵੀ ਕਹਿਤਾ ਵੀ ਹੁਣ ਤਿੰਨ ਚਾਰ ਹੋਰ ਆਉਣਗੇ, ਪ੍ਰਗਟ ਸਿੰਘ ਆਊ ਜੀ, ਚੰਨੀ ਆਊ ਜੀ, ਤੇ ਉਹ ਪ੍ਰਧਾਨ ਵੜਿੰਗ ਵੀ ਆ ਸਕਦਾ ਬਾਡੀਆਂ ਵਾਲੇ ਮਸਲੇ 'ਚ, ਹੋਰ ਵੀ ਤੁਸੀਂ ਦੇਖਿਓ ਜੀ ਆਉਣਗੇ ਇਹਦੇ ਨਾਲ। ਹੁਣ ਉਹ ਕੱਚੀ ਮਿੱਟੀ ਦੇ ਪੈਰ ਲੱਗੇ ਹੋਏ ਨੇ ਉਹਨਾਂ ਦੇ, ਪਾਪ ਤਾਂ ਕੀਤੇ ਹੋਏ ਨੇ, ਕੰਮ ਦੇ ਨੇ, ਨੀਤੀਆਂ ਪਾਲਸੀਆਂ ਤਾਂ ਉਹਨਾਂ ਵਾਲੀਆਂ ਨੇ ਇਹਨਾਂ ਦੀਆਂ। ਫਿਰ ਇਹਦੇ ਕਰਕੇ ਉਹੀ ਚਲਾਕੀ ਕਰ ਰਿਹਾ, ਮਤਲਬ ਚੰਨੀ ਚਲਾਕੀ ਕਰ ਰਿਹਾ, ਮੈਂ ਤਾਂ ਗਵਾਹੀ ਦੇਣ ਨੂੰ ਤਿਆਰ ਆ, ਉਹਦੀ ਗਵਾਹੀ ਦੀ ਵੈਲਿਊ ਕੀ ਆ? ਇਹ ਹੁਣ ਹਨੂਮਾਨ ਦੀ ਪੂੰਛ ਵਾਂਗੂ ਨਾ ਇੱਕ ਪ੍ਰਚਾਰ ਮੁਹਿੰਮ ਵਿੱਢ ਲਈ ਇਹਨਾਂ ਨੇ, ਇਹਨੂੰ ਵਧਾਉਣਾ ਕਿਵੇਂ ਆ? ਆ ਗਿਆ ਵੀ ਆ ਗਿਆ ਚਟੋਪਾਧਿਆ ਆ ਗਿਆ। ਚਟੋਪਾਧਿਆ ਨੇ ਕੀ ਕਰਨਾ ਜੀ ਇਹ 'ਚ? ਜੋ ਕੁਛ ਉਹਨੇ ਜਾਂਚ ਕੀਤੀ ਫਾਈਲ ਤੇ ਨਹੀਂ ਲਿਖੀ, ਜੇ ਫਾਈਲ ਤੇ ਨਹੀਂ ਲਿਖੀ ਉਹਦੇ ਕੋਲੇ ਨਵੇਂ ਪ੍ਰੂਫ ਸੀ, ਇਹਦਾ ਮਤਲਬ ਉਹਨੇ ਬੇਈਮਾਨੀ ਕੀਤੀ, ਆਪਦੇ ਕੋਲੇ ਰੱਖ ਲਈ ਕਿਸੇ ਮੌਕੇ ਵਰਤਣ ਨੂੰ, ਬਲੈਕਮੇਲ ਕਰਨ ਨੂੰ। ਉਹਨੇ ਕਹੇ ਤਾਂ ਮੈਂ ਤਾਂ ਜਾਣਕਾਰੀ ਦੇ ਕੇ ਹਾਂ। ਇੱਕ ਦਿਨ ਮੀਡੀਆ ਟਰਾਇਲ ਚੱਲੀ, ਦੂਜੇ ਦਿਨ ਆ ਗਿਆ ਵੀ ਆ ਗਿਆ ਨਰਿੰਜਨ ਸਿੰਘ ਆ ਗਿਆ, ਉਹ ਫੇਰ ਆ ਗਿਆ, ਉਹ ਚਾਹਲ ਆ ਗਿਆ ਜੀ, ਉਹ ਫਲਾਨਾ ਆ ਗਿਆ ਜੀ, ਤੇ ਉਹਨਾਂ ਦੀਆਂ ਸਾਰੀਆਂ ਗੱਲਾਂ ਨਸ਼ੇ ਦੇ ਕੇਸ ਬਾਰੇ ਨੇ। ਨਸ਼ੇ ਦਾ ਕੇਸ ਤਾਂ ਵਿਜੀਲੈਂਸ ਕੋਲ ਹੈ ਹੀ ਨਹੀਂ। ਵਿਜੀਲੈਂਸ ਨਸ਼ੇ ਦੀ ਜਾਂਚ ਨਹੀਂ ਕਰ ਸਕਦੀ। ਕਿਹਾ ਨਹੀਂ ਉਹਨੇ ਨਿਰੰਜਨ ਸਿੰਘ ਨੇ, ਕਹਿੰਦਾ ਮੈਨੂੰ ਕਹਿੰਦੇ ਸੀ ਭੋਲੇ ਨੇ ਕੀ ਕਿਹਾ, ਫਲਾਨੇ ਨੇ ਕੀ ਕਿਹਾ, ਕਹਿੰਦਾ ਮੈਂ ਕਿਹਾ ਈਡੀ ਤੋਂ ਮੰਗ ਲਓ ਰਿਕਾਰਡ। ਫਿਰ ਸਿੱਟਾਂ ਤਾਂ ਬੈਠੀ ਨੇ ਉਹਦੇ ਕੋਲੇ, ਰਿਕਾਰਡ ਤਾਂ ਸਾਰਾ ਉਹਨਾਂ ਕੋਲੇ ਆ। ਮਤਲਬ ਇੱਕ ਬਾਲ ਫਿਰ ਕਿਉਂਕਿ 7 ਦਿਨ ਦਾ ਰਿਮਾਂਡ ਮਿਲ ਗਿਆ, ਕੀ ਪੁੱਛਗਿੱਛ ਕਰਨੀ ਆ, ਫਿਰ ਕਦੇ ਸ਼ਿਮਲੇ ਲੈ ਜਾਓ ਜੀ ਉਹਨੂੰ, ਹੈਂ ਜੀ, ਕਦੇ ਮੁੜ ਕੇ ਉਹਦੇ ਮਜੀਠੀਏ ਉੱਥੇ ਲੈ ਜਾਓ ਜੀ। ਖਬਰਾਂ ਬਣਾਉਣ ਦਾ ਤਰੀਕਾ। ਫਿਰ ਗਾਹਾਂ ਤੁਸੀਂ ਦੇਖੋ ਪੁਲਿਸ ਰਾਜ, ਉਦੋਂ ਕਚਹਿਰੀਆਂ ਬੰਦ, ਅੱਜ ਸਾਰਾ 8 ਫੇਜ਼ ਬੰਦ, ਅੰਬ ਸਾਹਿਬ ਗੁਰਦੁਆਰਾ ਸਾਰਾ ਸਕੂਲ ਬੋਰਡ ਬੰਦ, ਕਰਫਿਊ ਵਰਗੀ ਸਿਚੁਏਸ਼ਨ। ਕੀ ਕਿਹਾ ਜਾ ਰਿਹਾ ਹੈ ਜੀ, ਕੀ ਦਿਖਾਇਆ ਜਾ ਰਿਹਾ ਲੋਕਾਂ ਨੂੰ? ਦਹਿਸ਼ਤਵਾਦ ਪੈਦਾ ਕਰ ਰਿਹਾ ਲੋਕਾਂ ਤੇ। ਫਿਰ ਘਰਾਂ 'ਚ ਫੜ ਲਏ ਲੋਕ ਵੀ ਤਾਂ ਕਿ ਉਹਦੀ ਪੇਸ਼ੀ ਤੇ ਨਾ ਆਉਣ। ਤੁਸੀਂ ਦੇਖੋ ਤੁਸੀਂ ਕਰ ਕੀ ਰਹੇ ਨੇ। ਸੋ ਇਹ ਜਿਹੜੀ ਇਹ ਆ, ਹੁਣ ਤੁਸੀਂ ਉਹ ਕੇਸ ਕਵਰ ਕੀਤਾ ਜੀ ਆਪਣੇ ਫੌਜੀ ਅਫਸਰ ਕਰਨਲ ਸਾਹਿਬ ਨੂੰ ਕੁੱਟਣ ਵਾਲਾ, ਬਾਠ ਵਾਲਾ ਕੇਸ ਵੀ ਦਰਜ ਹੋ ਗਿਆ, ਕਹਿੰਦੇ ਨੇ ਬੰਦੇ ਵੀ ਸਸਪੈਂਡ ਕਰ ਲਏ, ਤੇ ਫੜਿਆ ਕਿਉਂ ਨਹੀਂ ਫੜਿਆ ਅਜੇ ਤੱਕ ਕੋਈ?
ਜੀ, ਕਰਨਲ ਬਾਠ।
ਮੁੰਡਾ ਬਠਿੰਡੇ ਮਰਿਆ, ਕੇਸ ਪੁਲਿਸੀਆਂ ਤੇ ਦਰਜ ਹੋ ਗਿਆ, ਅੱਜ ਤੱਕ ਕੋਈ ਫੜਿਆ? ਰਾਜੀਤ ਫੜਿਆ? ਇਹਦਾ ਮਤਲਬ ਪੁਲਿਸ ਵਾਲਿਆਂ ਨੂੰ ਸ਼ਹਿ ਦੇਣੀ ਓ ਆ ਵੀ ਕੋਈ ਨਹੀਂ, ਜੇ ਕੇਸ ਵੀ ਦਰਜ ਹੋ ਗਿਆ ਫਿਰ ਕੀ ਆ, ਜੇ ਸਸਪੈਂਡ ਹੋ ਗਏ ਫਿਰ ਕੀ ਆ, ਤਨਖਾਹ ਤਾਂ ਤੁਹਾਨੂੰ ਮਿਲੇ ਜਾਣੀ ਆ। ਕਿਉਂਕਿ ਇੱਕ ਬਾਦਲ ਪਾ ਗਿਆ ਨਾ ਪਿਰਤ, ਪੁਲਸੀਆਂ ਦੇ ਕੇਸ ਵੀ ਸਰਕਾਰੀ ਖਰਚੇ ਤੇ ਲੜੇ ਜਾਣਗੇ। ਜਿੰਨੇ ਪੁਲਸੀਆਂ ਨੂੰ ਕੈਦਾਂ ਹੋਈਆਂ, ਅੰਦਰ ਹੋਏ, ਸਾਰਿਆਂ ਦੀਆਂ ਪੂਰੀਆਂ ਤਨਖਾਹਾਂ ਤੇ ਪੂਰੀਆਂ ਪੈਨਸ਼ਨਾਂ ਦਿੱਤੀਆਂ ਹੋਈਆਂ ਨੇ। ਪੁਲਿਸ ਦੇ ਮਨ 'ਚ ਡਰ ਪਏ ਨਹੀਂ ਕੋਈ, ਉਹਨਾਂ ਨੂੰ ਪਤਾ ਵੀ ਸਾਡਾ ਕੋਈ ਨਹੀਂ ਕੁਝ ਕਰ ਸਕਦਾ।
ਮਤਲਬ ਪੁਰਾਣਿਆਂ ਦੇ ਬੀਜੇ ਕੰਡੇ ਵੀ ਉਹਨਾਂ ਨੂੰ ਖੁਦ ਵੀ ਚੁੱਭ ਰਹੇ ਅੱਜ।
ਇਹ ਕੰਡਿਆਂ 'ਚ ਵਾਧਾ ਕਰ ਰਿਹਾ, ਪੁਰਾਣਿਆਂ ਦੇ ਬੀਜੇ ਕੰਡਿਆਂ ਦਾ ਲਾਹਾ ਲੈ ਰਿਹਾ, ਉਹਨਾਂ ਨੂੰ ਉਹਨਾਂ ਦੇ ਮੂੰਹ ਹੋਰ ਤਿੱਖੇ ਕਰ ਰਿਹਾ। ਇਸ ਰੂਪ 'ਚ ਤਾਂ ਪਹਿਲਾਂ ਕਦੇ ਨਹੀਂ ਆਇਆ ਹੋਇਆ ਸੀ। ਚਲੋ ਖਾੜਕੂਵਾਦ ਵੇਲੇ ਤਾਂ ਬਹੁਤ ਕੁਝ ਹੋਇਆ, ਇਹਨਾਂ ਸਰਕਾਰਾਂ ਵੇਲੇ ਜਿਹੜੇ ਲੈਵਲ ਤੇ ਇਹ ਕਰ ਰਹੇ ਨੇ ਹੋਇਆ ਧੱਕਾ। ਮਜੀਠੀਏ ਨੇ ਥੋੜੀ ਬਦਮਾਸ਼ੀ ਕੀਤੀ ਹੈ ਜੀ। ਪੁਲਿਸ ਅਫਸਰ ਜਿਹਦੀਆਂ ਟੰਗਾਂ ਤੋੜੀ ਸੀ ਇੱਥੇ ਲੁਧਿਆਣੇ ਹੋਟਲ 'ਚ, ਉਹ ਕੀ ਸੀ? ਇੱਕ ਪੁਲਿਸ ਵਾਲਾ ਮਾਰਿਆ ਸੀ, ਉਹਦੀ ਧੀ ਨੂੰ ਛੇੜਦੇ ਸੀ, ਉਹ ਕੀ ਸੀ? ਪਤਾ ਲੱਗਿਆ ਮੁੜ ਕੇ ਉਹ ਕੇਸਾਂ ਦਾ ਕੀ ਬਣਿਆ? ਹੁਣ ਵੀ ਕਹਿੰਦਾ ਕੋਈ ਨਹੀਂ ਮੰਨਾ ਚੀਕਾਂ ਕਢਾਊਂ, ਜਿਹਦਾ ਮਤਲਬ ਜਿਹੜਾ ਤੁਸੀਂ ਕਰਦੇ ਹੋ ਇਹੀ ਅਸੀਂ ਕਰਾਂਗੇ। ਫਿਰ ਤੁਹਾਡੇ ਤੇ ਉਹਨਾਂ 'ਚ ਫਰਕ ਕੀ ਹੋਇਆ ਜੀ?
ਪਰ ਸੁਖਬੀਰ ਬਾਦਲ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਏਗਾ, ਪਰ ਜਿਹੜੇ ਤੰਗ ਕਰ ਰਹੇ ਆ ਨਜਾਇਜ਼, ਉਹਨਾਂ ਦੇ ਖਿਲਾਫ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਮੈਂ ਕਹਿੰਦਾ ਜੀ ਕਾਰਵਾਈ ਕਰਨੀ ਚਾਹੀਦੀ ਆ। ਕਾਰਵਾਈ ਕਰੂ ਕਿਹਨਾਂ ਰਾਹੀਂ? ਇਹਨਾਂ ਅਫਸਰਾਂ ਰਾਹੀਂ ਉਹ ਕਰੂ ਨਾ। ਇਹ ਕਹਿੰਦਾ ਅਫਸਰਾਂ ਦੀਆਂ ਮੈਂ ਡੇਰੀਆਂ ਬਣਾਈਆਂ ਹੋਈਆਂ ਨੇ, ਕਿਸੇ ਅਫਸਰ ਦਾ ਕੋਈ ਵਾਲ ਵਿੰਗਾ ਕੀਤਾ? ਉਹੀ ਜਿਹੜੇ ਜਾਂਚ ਕਰਦੇ ਆ ਉਹੀ ਮੁੜ ਕੇ ਮੁੱਕਰ ਜਾਂਦੇ ਨੇ, ਉਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ, ਉਹਨਾਂ ਨੂੰ ਤਰੱਕੀਆਂ ਮਿਲਦੀਆਂ ਨੇ। ਇਹਨਾਂ ਨੂੰ ਤਾਂ ਬਾਈ ਜੀ ਇੱਕ ਬੜਾ ਵਧੀਆ ਤਰੀਕਾ ਮਿਲ ਗਿਆ। ਬਾਦਲ ਸਾਹਿਬ ਤੇ 3000 ਕਰੋੜ ਦਾ ਪਰਚਾ, 81 ਕਰੋੜ ਦਾ ਚਲਾਨ, ਅਦਾਲਤ ਚੋਂ ਮਾਫ, ਸਾਰਾ ਕੁਝ ਕਾਨੂੰਨੀ ਨਜ਼ਰਾਂ 'ਚ ਚਿੱਟਾ ਹੋ ਗਿਆ ਨਾ। ਆਸ਼ੂ ਐਡਾ ਵੱਡਾ, ਨਾਲ ਅਫਸਰ ਫਸ ਗਏ, ਫਲੈਟ ਕਾਨੂੰਨ ਦੀਆਂ ਨਜ਼ਰਾਂ ਤਾਂ ਸਹੀ ਬਣ ਗਿਆ। ਸ਼ਾਮ ਸੁੰਦਰ ਅਰੋੜਾ ਨਗਦ ਪੈਸੇ ਦੇ ਰਿਹਾ ਸੀ 50 ਲੱਖ, ਨੋਟਾਂ ਵਾਲੀ ਮਸ਼ੀਨ, ਕੇਸ ਰੱਦ। ਮਤਲਬ ਕਾਨੂੰਨ ਦੀਆਂ ਨਜ਼ਰਾਂ 'ਚ ਤਾਂ ਹੁਣ ਮੁੜ ਕੇ ਤੁਸੀਂ ਉਹੀ ਕੇਸ ਦਰਜ ਨਹੀਂ ਕਰ ਸਕਦੇ ਜਿਹੜਾ ਰੱਦ ਹੋ ਗਿਆ।
ਨਾ ਅਗਲੇ ਨੂੰ ਦੋਸ਼ੀ ਕਹਿ ਸਕਦੇ।
ਕੈਪਟਨ ਸਿਟੀ ਸਕੈਮ ਰੱਦ, ਮੂਲ ਮੁੱਦਾ ਵੀ ਖਤਮ। ਇਹ ਤਾਂ ਉਹ ਗੱਲ ਬਣ ਗਈ ਨਾ, ਰਿਸ਼ਵਤ ਲੈਂਦੇ ਫੜੇ ਗਏ ਤੇ ਰਿਸ਼ਵਤ ਦੇ ਕੇ ਛੁੱਟ ਗਏ। ਇਹੀ ਅਫਸਰ ਨੇ, ਇਹੀ ਕਿਉਂਕਿ ਇਹਨਾਂ ਰਾਹੀਂ ਉਹ ਕਰਨਗੇ ਫਿਰ ਵੀ। ਇਹਨਾਂ ਦੇ ਤਾਂ ਪਾਵਰਾਂ ਨੇ ਸਾਰੀਆਂ ਜੀ, ਉਦੋਂ ਦੀਆਂ ਵੀ ਹੁਣ ਵੀ। ਤੁਸੀਂ ਇਹ ਦੇਖੋ, ਅੱਜ ਸੁਖਵੀਰ ਫੜਿਆ, ਉਹ ਐਸਪੀ ਨਾਲ ਕੀ ਗੱਲਾਂ ਕਰਦਾ। ਇਹ ਨਹੀਂ ਅਸਲ ਗੱਲ ਕਰਨ ਦੀ ਤਾਂ ਮੈਂ ਤਾਂ ਗੁਰਦੁਆਰੇ ਮੱਥਾ ਟੇਕਣਾ ਆ, ਚਲੋ ਕਹਿ ਸਕਦੇ ਹੁੰਦੇ ਆ ਕਈ ਵਾਰ ਇਸ ਗੱਲ ਨੂੰ। ਦੂਜੀ ਗੱਲ, ਹੁਕਮ ਕਿੱਥੋਂ ਆਉਂਦਾ ਤੁਹਾਨੂੰ? ਕੇਜਰੀਵਾਲ ਤੋਂ ਆਉਂਦਾ। ਉਹ ਤੁਸੀਂ ਪੰਜਾਬ ਪੁਲਿਸ ਤਾਂ ਚੰਗੀ ਸੀ, ਹੁਣ ਤੁਸੀਂ ਉਹਨਾਂ ਦਾ ਹੁਕਮ ਮੰਨਣ ਲੱਗ ਗਏ। ਮਤਲਬ ਤੁਸੀਂ ਗੱਲਾਂ ਕਈਆਂ ਜਿਹੀਆਂ ਕਰਦੇ ਹੋ। ਤੁਸੀਂ ਲੜਨਾ ਲੜੋ, ਤੁਸੀਂ ਬੋਲੋ ਵੀ ਤੁਸੀਂ ਕਰ ਕੀ ਰਹੇ ਹੋ, ਤੁਸੀਂ ਦਹਿਸ਼ਤ ਪਾ ਰਹੇ ਹੋ, ਤੁਸੀਂ ਆਹ ਕਰ ਰਹੇ ਹੋ, ਕਿਹੜਾ ਕਾਨੂੰਨ ਕਹਿੰਦਾ? ਇੱਕ ਬੰਦੇ ਖਾਤਰ ਇੰਨਾ ਕੁਝ ਬੰਦ ਜੀ, ਸਾਰਾ ਕੁਝ।
ਜੇ ਹੁਕਮ ਇਹਦਾ ਮਤਲਬ ਦਿੱਲੀਓਂ ਨਾ ਵੀ ਆਇਆ ਹੁੰਦਾ, ਜੇ ਇੱਥੋਂ ਆਇਆ ਹੁੰਦਾ ਫਿਰ ਹੁਕਮ ਸਹੀ ਸੀ।
ਆਇਆ ਤਾਂ ਇਹਨਾਂ ਰਾਹੀਂ ਆ, ਚਾਹੇ ਹੁਕਮ ਦਿੱਲੀ ਦਾ ਇਹਨਾਂ ਰਾਹੀਂ ਆਇਆ। ਪੰਜਾਬ 'ਚ ਜਿਹੜੀਆਂ ਨੀਤੀਆਂ ਭਾਜਪਾ ਦੀਆਂ ਲਾਗੂ ਹੁੰਦੀਆਂ ਰਹੀਆਂ, ਇਹਨਾਂ ਰਾਹੀਂ ਹੁੰਦੀਆਂ ਰਹੀਆਂ।
ਆਮ ਆਦਮੀ ਭਾਜਪਾ ਦੀ ਤੁਸੀਂ ਗੱਲ ਕੀਤੀ ਹੈ, ਮੰਤਰੀ ਜਿਹੜੇ ਨੇ aam aadmi party ਦੇ, ਅਮਨ ਅਰੋੜਾ ਹੋ ਗਏ, ਹੋਰ ਕੁਲਦੀਪ ਧਾਲੀਵਾਲ, ਉਹ ਕਹਿ ਰਹੇ ਆ ਐਨਸੀਬੀ ਦੀ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਨਾ, ਭਾਜਪਾ ਬਚਾਉਣਾ ਚਾਹੁੰਦੀ ਹੈ ਬਿਕਰਮ ਮਜੀਠੀਆ ਤੇ ਇਹਨਾਂ ਸਾਰਿਆਂ ਦੀ, ਕਹਿੰਦੇ ਇੱਕ ਗੱਲ ਹੈ।
ਪਹਿਲੀ ਗੱਲ ਜੀ, ਇਹ 'ਚ ਐਨਸੀਬੀ ਦਾਖਲੇ ਨਹੀਂ ਹੋ ਸਕਦੀ, ਕਿਉਂਕਿ ਕੇਸ ਨਹੀਂ ਉਹ ਕ੍ਰਾਈਮ ਹੀ ਨਹੀਂ। ਈਡੀ ਆ ਸਕਦੀ ਇੱਕ ਹਾਲਤ 'ਚ, ਜੇ ਟਰੇਲ ਲੱਭ ਜੇ, ਉਹ ਡਰੱਗ ਨਾਲ ਜੁੜ ਜੇ। ਇਹਦਾ ਮਤਲਬ ਤੁਸੀਂ ਇੱਕ ਗੱਲ ਤਾਂ ਮੰਨ ਲਈਏ ਨਾ ਵੀ ਨਾ ਤਾਂ ਉਹਨੇ ਰੇਤੇ 'ਚੋਂ ਖਾਧੇ ਨੇ, ਨਾ ਉਹਨੇ ਟੈਂਡਰਾਂ 'ਚੋਂ ਖਾਧੇ ਨੇ, ਨਾ ਉਹਨੇ ਸ਼ਰਾਬ ਦੇ ਠੇਕਿਆਂ 'ਚੋਂ ਖਾਧੇ ਨੇ, ਨਾ ਉਹਨੇ ਕਿਸੇ ਹੋਰ ਚੀਜ਼ 'ਚੋਂ ਖਾਧੇ ਨੇ। ਇਹ ਸਾਰੀ ਆਮਦਨ ਆ ਜਿਹੜੀ, ਇਹ ਤਾਂ ਸ਼ਰਾਬ ਦੇ ਨਸ਼ਾ ਤਸਕਰੀ 'ਚੋਂ ਹੋਈ ਆ। ਬਾਕੀ ਤੋਂ ਤਾਂ ਬਰੀ ਕਰਤਾ ਨਾ, ਪ੍ਰਚਾਰ ਦੇ ਪੱਖੋਂ ਵੀ ਕਰਤਾ। ਹਾਲਾਂਕਿ ਸਾਰੇ ਪਾਸਿਓਂ ਰੱਜ ਕੇ ਰਿਸ਼ਵਤ ਖਾਧੀ ਆ, ਸਾਰਿਆਂ ਨੇ ਖਾਧੀ ਆ, ਇਹ ਵੀ ਹੁਣ ਖਾ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਇੱਕ ਘਚੋਲਾ। ਅੰਮ੍ਰਿਤਸਰ ਦੇ ਕਿਸੇ ਅਫਸਰ ਨੇ ਕਿਹਾ ਵੀ ਅਸੀਂ ਇਹਦੇ ਵਿੱਚ ਸਹਿਯੋਗ ਦੇਣਾ ਚਾਹੁੰਦੇ ਹਾਂ। ਮਤਲਬ ਪਰਚਾ ਰਿਸ਼ਵਤ ਆਪਣਾ ਪੈਸੇ ਤੋਂ ਵੱਧ ਜਾਇਦਾਦ ਦਾ ਪ੍ਰਚਾਰ ਉਹਦਾ, ਅਰਜੀ ਇਸ ਗੱਲ ਦੀ ਵੀ ਮਿਲ ਕੇ ਜਾਂਚ ਕਰਨਾ ਚਾਹੁੰਦੇ ਹਾਂ, ਤੇ ਪ੍ਰਚਾਰ ਇਹ ਵੀ ਸਾਤੋਂ ਜਾਂਚ ਖੋਹਣਾ ਚਾਹੁੰਦੇ ਆ ਜੀ ਉਹ।
ਆਮਦਨ
ਮਤਲਬ ਤੁਸੀਂ ਦੇਖੋ, ਪੰਜਾਬ ਦੇ ਲੋਕਾਂ ਨਾਲ ਮਾਨਸਿਕ ਬਲਾਤਕਾਰ ਕੀਤਾ ਜਾ ਰਿਹਾ ਸ਼ਰੇਆਮ, ਵਿੱਚੇ ਮੀਡੀਆ, ਵਿੱਚੇ ਸਿਆਸੀ ਬੰਦੇ ਨੇ, ਤੇ ਬਾਕੀ ਸਾਰੇ ਚੁੱਪ ਬੈਠੇ ਨੇ।
ਜਿਵੇਂ ਤੁਸੀਂ ਪਹਿਲਾਂ ਗੱਲ ਛੇੜੀ ਸੀ ਕੁੰਵਰ ਵਿਜੇ ਪ੍ਰਤਾਪ ਵਾਲੀ, ਵੀ ਇਸ ਸਾਰੇ ਐਪੀਸੋਡ ਦੇ ਦੌਰਾਨ ਪਰਦੇ 'ਚ ਹੋਰ ਬੜੇ ਵੱਡੇ ਫੈਸਲੇ ਹੋ ਰਹੇ ਆ, 8500 ਕਰੋੜ ਦਾ ਕਰਜ਼ੇ ਵਾਲੀ ਵੀ ਗੱਲ ਚੱਲ ਰਹੀ ਹੈ। ਕੁੰਵਰ ਵਿਜੇ ਪ੍ਰਤਾਪ ਬਾਰੇ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਉਹਨਾਂ ਨੇ ਇੱਕ ਪੋਸਟ ਪਾਈ ਜਿਹੜੀ ਉਹ ਸਾਰੀ ਦੁਨੀਆ ਨੇ ਵੇਖੀ, ਅਸੀਂ ਵੀ ਉਹਨਾਂ ਨੂੰ ਇੰਟਰਵਿਊ ਕੀਤਾ। ਉਹ ਕਹਿੰਦੇ ਮੈਨੂੰ ਤਾਂ ਲਿਖਤੀ ਰੂਪ ਦੇ ਵਿੱਚ ਨਾ ਕੋਈ ਵਾਰਨਿੰਗ ਦਿੱਤੀ ਗਈ, ਨਾ ਹੀ ਮੈਨੂੰ ਅੱਜ ਤੱਕ ਲਿਖਤੀ ਨੋਟਿਸ ਮਿਲਿਆ ਕਿ ਤੁਹਾਨੂੰ ਪਾਰਟੀ 'ਚੋਂ ਸਸਪੈਂਡ ਕੀਤਾ।
ਇਹ ਸਾਰੇ ਪਾਸੇ ਘੋੜੇ ਵਾਲਾ ਫਿਰਿਆ ਹੋਇਆ।
ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਕਮੇਟੀ ਦਾ ਅਸਿਸਟੈਂਟ ਸਕੱਤਰ ਸੀ। ਚਲੋ ਅਕਾਲ ਤਖਤ ਦੇ ਜਥੇਦਾਰਾਂ ਤੋਂ ਲਾਹਤਾ, ਤਖਤ ਦੇ ਜਥੇਦਾਰਾਂ ਤੋਂ ਲਾਹਤਾ, ਉਹ ਇੱਕ ਅੱਡ ਮਸਲਾ, ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਕਚਹਿਰੀ 'ਚ। ਪਰ ਜਿਹੜੇ ਨਿਯਮਾਂ 'ਚ ਭਰਤੀ ਕੀਤੀ ਆ, ਉਹੀ ਨਿਯਮ ਉਹਨਾਂ ਨੂੰ ਇਹ ਕਹਿੰਦੇ ਨੇ ਵੀ ਤੁਸੀਂ ਜਾ ਸਕਦੇ ਹੋ ਅਦਾਲਤ 'ਚ। ਜੁਡੀਸ਼ੀਅਲ ਕਮਿਸ਼ਨ ਕਾਹਦੀ ਖਾਤਰ ਬਣਾਇਆ? ਉਹਦੇ ਕੋਲੇ ਵੀ ਜਾ ਸਕਦੇ ਹੋ। ਉੱਥੇ ਲੱਲਾ ਲੱਲਾ ਕਰਤੀ, ਇਹ ਤਾਂ ਜੀ ਸਾਡੀਆਂ ਬੜੀਆਂ ਰਵਾਇਤਾਂ ਦੀ ਉਲੰਘਣਾ ਹੋ ਗਈ ਜੀ, ਇਹਨਾਂ ਨੂੰ ਪੰਥ ਦੀ ਕਚਹਿਰੀ 'ਚ ਜਾਣਾ ਚਾਹੀਦਾ। ਅਕਾਲ ਤਖਤ ਮੁਲਾਜ਼ਮਾਂ ਦੇ ਰੌਲੇ ਥੋੜ੍ਹਾ ਨਿਬੇੜ ਸਕਦਾ। ਉਹ ਗਿਆ ਸੀ ਹਾਈ ਕੋਰਟ, ਉਹ ਪਿੱਛੇ ਮੁੜਿਆ। ਇਦੋਂ ਪਹਿਲਾਂ ਇਹਨਾਂ ਨੇ ਮੁਲਾਜ਼ਮਾਂ ਨਾਲ ਕੀਤੀ ਸੀ ਸ਼੍ਰੋਮਣੀ ਕਮੇਟੀ ਨੇ, ਉਹ ਕੋਰਟਾਂ 'ਚ ਗਏ, ਹੁਣ ਮੁੜ ਕੇ ਮੁਲਾਜ਼ਮਾਂ ਨੂੰ ਐ ਨਹੀਂ ਹੱਥ ਪਾ ਸਕਦੇ, ਕਿਉਂਕਿ ਫੈਸਲੇ ਆ ਕੇ ਵੀ ਐ ਨਹੀਂ ਕਰ ਸਕਦੇ। ਉਹਦੀ ਕਿਹੜੀ ਜਾਂਚ ਹੋਈ ਆ ਜੀ ਹਰਪ੍ਰੀਤ ਸਿੰਘ ਦੀ? ਇਹਨੂੰ ਵੀ ਇਹੀ ਕਿਹਾ ਜਾ ਰਿਹਾ ਵੀ ਜਾਂ ਤਾਂ ਛੱਡ ਦੇ, ਨਹੀਂ ਕੱਢਾਂਗੇ। ਇਹ ਪ੍ਰੋਟੈਕਸ਼ਨ ਖਾਤਰ ਹਾਈ ਕੋਰਟ 'ਚ ਗਿਆ, ਕੀ ਗਲਤ ਆ ਜੀ? ਜੇ ਤੁਸੀਂ ਸਵਾਲ ਕੀ ਕੀਤਾ ਸੀ ਜਿਹਦੇ ਰੈਫਰੈਂਸ ਮੈਂ ਦਿੱਤਾ ਗੱਲ, ਕੰਵਰ ਵਿਜੇ ਪ੍ਰਤਾਪ ਨੇ ਜਿਹੜੇ ਸਵਾਲ ਉਹਨੂੰ ਪੋਸਟਰ ਬੋਏ ਬਣਾਇਆ, ਕਿੱਡਾ ਕਿਹਾ ਸੀ, ਨਾਲ ਇਹ ਵੀ ਕਿਹਾ ਸੀ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾਵਾਂਗੇ।
ਕੁੰਵਰ ਵਿਜੇ ਪ੍ਰਤਾਪ।
ਉਹਨੇ ਉਹੀ ਮੁੱਦੇ ਉਠਾਏ। ਵਰਚੁਅਲੀ ਉਹਨੂੰ ਪਾਰਟੀ ਚੋਂ ਕੱਢਿਆ ਹੀ ਹੋਇਆ ਸੀ। ਜਦੋਂ ਪਾਰਟੀ 'ਚ ਨਾਂ ਆ ਜੀ ਤੁਹਾਡਾ ਨਾ, ਤੁਹਾਨੂੰ ਬੰਦਾ ਵਿਧਾਨ ਸਭਾ 'ਚ ਕਹਿੰਦਾ ਉਹੀ ਮਾਫੀਆ ਪਹਿਲਾਂ ਸਰਕਾਰਾਂ ਚਲਾਉਂਦਾ ਸੀ, ਉਹੀ ਮਾਫੀਆ ਹੁਣ ਚਲਾ ਰਿਹਾ, ਕੋਈ ਜਵਾਬ ਨਹੀਂ ਕਿਸੇ ਗੱਲ ਦਾ। ਸੋ ਇਸ ਕਰਕੇ ਕੰਵਰ ਵਿਜੇ ਪ੍ਰਤਾਪ ਸਿੰਘ ਵਧੀਆ ਅਫਸਰ ਬਾਰੇ ਉਹਦੀ ਪੈਂਠ ਬਣੀ ਹੋਈ ਆ, ਪਰ ਸਿਆਸਤਦਾਨ ਵਧੀਆ ਤੋਂ ਸਾਬਤ ਨਹੀਂ ਨਾ ਹੋਇਆ ਜੇ, ਕਿਉਂਕਿ ਉਹਦੇ ਮਨ 'ਚ ਸੀ ਇਹ ਵੀ ਯਾਰ ਮੇਰੀ ਜਾਂਚ ਆ ਜਿਹੜੀ ਉਹਨੂੰ ਸਿਆਸਤ ਰੋਕਦੀ ਆ, ਆਪਾਂ ਸਿਆਸਤ ਜਾ ਕੇ ਫੇਰ ਇਹ ਮਸਲੇ ਹੱਲ ਕਰਾਵਾਂਗੇ। ਇਹ ਦੇਖ ਲਿਆ ਉਹਨੇ ਵੀ ਇੱਕੋ ਥਾਲੀ ਦੇ ਚੱਟੇ ਵੱਟੇ ਨੇ ਸਾਰੇ। ਤੇ ਇਸ ਕਰਕੇ ਮੈਂ ਤਾਂ ਕਹਿੰਦਾ, ਮੈਂ ਤਾਂ ਪੋਸਟ ਪਾਈ ਸੀ, ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਟੁੱਟ ਗਈ ਕੜਕ ਕਰਕੇ ਬੇਕਦਰਿਆਂ ਦੀ ਯਾਰੀ। ਉਹਨੂੰ ਤਾਂ ਸਮਾਂ ਤੇ ਖੁੱਲ੍ਹ ਮਿਲ ਗਈ, ਆਜ਼ਾਦ ਹੋ ਗਿਆ। ਜੇ ਕੋਈ ਹੋਰ ਉਹਨੇ ਛੇਤੀ ਕੱਚ ਘਰੜ ਕੋਈ ਇਹੋ ਜਿਹਾ ਸਿਆਸੀ ਫੈਸਲਾ ਨਾ ਕੀਤਾ ਵੀ ਮੈਂ ਉੱਧਰ ਜਾਂਦਾ, ਮੈਂ ਉੱਧਰ ਜਾਂਦਾ, ਮੈਂ ਉੱਧਰ ਜਾਂਦਾ, ਉਹਨੂੰ ਇਕੱਲੇ ਨੂੰ ਲੜਨਾ ਚਾਹੀਦਾ। ਜੇ ਕਿਸੇ ਦੇ ਵਿੱਚ ਜਾਓਗੇ ਤੁਹਾਡੇ ਤੇ ਉਹਦੀ ਬੰਦਿਸ਼ਾਂ ਆ ਜਾਣਗੀਆਂ। ਜੇ ਮੈਂ ਇੰਨਾ ਬੋਲਦਾ, ਮੰਨ ਲਓ ਮੈਂ ਕਿਸੇ ਟੀਵੀ ਵਾਲੇ ਨਾਲ ਜੁੜ ਜਾਂ, ਇਸ ਤਰ੍ਹਾਂ ਨਹੀਂ ਬੋਲ ਸਕਾਂ, ਮੈਨੂੰ ਉਹ ਘੇਰੇ 'ਚ ਕੰਮ ਕਰਨਾ ਪਊਗਾ। ਸਰਕਾਰ 'ਚ ਰਹਿੰਦੇ ਹੋ, ਤੁਹਾਨੂੰ ਉਹ ਘੇਰੇ 'ਚ ਕੰਮ ਕਰਨਾ ਪਊ। ਹੁਣ ਉਹ ਆਜ਼ਾਦ ਪੰਛੀ ਖੁੱਲ੍ਹ ਕੇ ਉਹਨੇ ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ, ਆਪ ਵਾਲੇ ਵੀ ਦੇਖ ਲਏ। ਲੋਕ ਇਹਨਾਂ ਤਿੰਨਾਂ ਤੋਂ ਬਦਲ ਚਾਹੁੰਦੇ ਨੇ ਵੀ ਕੀ ਕਰੀਏ। ਉਹੀ ਜੀ ਲੋਕਾਂ ਨੂੰ ਸੰਵਾਦ ਰਚਾਉਣਾ ਚਾਹੀਦਾ, ਹਕੀਕਤ ਲੋਕਾਂ ਦੇ ਸਾਹਮਣੇ ਦੱਸਣੀ ਚਾਹੀਦੀ ਹੈ ਤਾਂ ਕਿ ਲੋਕ ਵੀ ਸਹੀ ਸੋਚ, ਸਹੀ ਵਿਚਾਰ ਆ ਜਿਹੜੀ ਉਹ ਧਾਰਨ ਕਰ ਸਕਣ। ਇਸ ਕਰਕੇ ਕੋਈ ਮਾੜਾ ਨਹੀਂ ਹੋਇਆ ਉਹਦੇ ਨਾਲ।
ਮੇਰਾ ਇੱਕ ਹੋਰ ਸਵਾਲ ਇਹ Bikram Majithia ਕੇਸ ਨਾਲ ਕਿ ਹੁਣ ਤੱਕ ਦੀ ਸਾਰੀ ਐਕਟੀਵਿਟੀ ਜਾਂ ਗਤੀਵਿਧੀਆਂ ਤੋਂ ਲੈ ਕੇ ਤੁਹਾਨੂੰ ਇਹ ਮਾਮਲਾ ਨਜਿੱਠਦਾ ਕਿੱਥੇ ਨਜ਼ਰ ਆਏਗਾ? ਅਦਾਲਤ ਨੇ ਨਿਪਟਾਰਾ ਕਰਨਾ, ਉੱਥੇ ਹੀ ਸਭ ਕੁਝ ਫੁੱਲ ਸਟਾਪ ਲੱਗ ਜਾਣਾ ਜਾਂ ਹਾਲੇ ਰਿੜਕਣਾ ਇਸ ਮਸਲੇ ਨੇ?
ਬਸ ਜਿੱਦੇ ਉਹਦਾ ਰਿਮਾਂਡ ਖਤਮ ਹੋ ਗਿਆ, ਰਿੜਕਣਾ ਵੀ ਖਤਮ ਹੋ ਜੂ ਉਹਦੇ। ਇਹਨਾਂ ਨੇ ਜਿਹੜਾ ਨਸ਼ਿਆਂ ਵਾਲਾ ਕੇਸ ਸੀ ਜਾਮ ਕਰਤਾ ਨਾ ਉਹਨੇ ਸੁਪਰੀਮ ਕੋਰਟ ਰਾਹੀਂ, ਇਹਨੇ ਵੀ ਜਾਮ ਹੋ ਜਾਣਾ। ਉਹਨੇ ਉਹ ਚੋਂ ਵੀ ਬਰੀ ਹੋ ਕੇ ਨਿਕਲਣਾ, ਇਹ ਚੋਂ ਵੀ ਬਰੀ ਹੋ ਕੇ ਨਿਕਲਣਾ, ਦੇਖ ਲਿਓ ਤੁਸੀਂ। ਮੇਰਾ ਇਹ ਜਾਇਜ਼ਾ, ਕਿਉਂਕਿ ਮੈਂ ਕੋਈ ਕਾਨੂੰਨ ਦਾ ਮਾਹਰ ਤਾਂ ਹਾਂ ਨਹੀਂ, ਮੈਂ ਸਿਆਸੀ ਤੌਰ ਤੇ ਤੁਹਾਨੂੰ ਕਿੰਨਾ ਕੁਝ ਦੱਸਤਾ ਵੀ ਇਹੋ ਜਿਹੇ ਕੇਸ ਕਿਵੇਂ ਹੁੰਦੇ ਰਹੇ, ਕੀ ਹੁੰਦੇ ਰਹੇ। ਇਸੇ ਤਰ੍ਹਾਂ ਇਹਨਾਂ ਨਾਲ ਹੋਣਾ, ਮਤਲਬ ਬੁਰੀ ਤਰ੍ਹਾਂ ਇਹ ਮਤਲਬ ਕਈਆਂ ਨੂੰ ਤਾਂ ਇਹ ਲੱਗਦਾ ਵੀ ਮਜੀਠੀਆ ਰਗੜਤਾ, ਮੈਨੂੰ ਇਹ ਲੱਗਦਾ ਇਹ ਮਜੀਠੀਆ ਇਹਦੇ ਨਾਲ ਹੋਰ ਉੱਭਰੂ, ਜਿਹੜੇ ਉਹਦੇ ਪਾਪ ਨੇ ਉਹ ਕੁਛ ਹੱਦ ਤੱਕ ਕਾਨੂੰਨ ਦੀਆਂ ਨਜ਼ਰਾਂ 'ਚ ਧੋਤੇ ਜਾਣਗੇ। ਚਲੋ ਲੋਕਾਂ ਨੇ ਅੱਡ ਫੈਸਲਾ ਕਰਨਾ, ਲੋਕ ਤਾਂ ਅੱਖੀਂ ਦੇਖਦੇ ਨੇ ਨਾ। ਭਗਵੰਤ ਮਾਨ ਨੂੰ ਵੀ ਪਤਾ ਇਹ, ਕਹਿੰਦਾ ਦੇਖੋ ਜੀ ਆਪਾਂ ਤਾਂ ਕਰਤਾ, ਪੱਕੇ ਪੈਰੀਂ ਕੀਤਾ, ਪਰ ਕਹਿੰਦਾ ਬਰੀ ਹੋ ਜਾਂਦੇ ਨੇ, ਮਹਿੰਗੇ ਵਕੀਲ ਕਰ ਲੈਂਦੇ ਨੇ, ਹੋਰ ਵੀ ਗੱਲਾਂ ਚੱਲਦੀਆਂ ਨੇ। ਵੀ ਤੂੰ ਮੁੱਖ ਮੰਤਰੀ ਹੈ, ਤੇਰੇ ਤੋਂ ਮਹਿੰਗਾ ਵਕੀਲ ਕੌਣ ਕਰ ਲੂ? ਵੀ ਪਹਿਲੀ ਸਿੱਟੀ ਬੈਠਾ ਹਥਿਆਰ। ਚਲੋ ਕੋਈ ਨਹੀਂ, ਕਹਿੰਦਾ ਫਿਰ ਉਹਦੀ ਕਚਹਿਰੀ 'ਚ ਤਾਂ ਉਹ ਤਾਂ ਇਨਸਾਫ ਕਰੂਗੀ ਨਾ, ਉੱਥੇ ਤਾਂ ਅਮਲਾਂ ਦੇ ਹੋਣਗੇ ਨਿਬੇੜੇ, ਉੱਥੇ ਤਾਂ ਤੇਰੇ ਵੀ ਹੋਣਗੇ ਭਾਈ ਸਾਹਿਬ। ਜਦੋਂ ਤੇਰੀਆਂ ਪੁਰਾਣੀਆਂ ਵੀਡੀਓ ਚੱਕ ਕੇ ਚਲਾਈਆਂ ਤੇ ਆ ਨਵੀਆਂ ਚੱਕ ਕੇ ਚਲਾਈਆਂ, ਜਿਵੇਂ ਹੁਣ ਇਹ ਕਹਿੰਦੇ ਨੇ ਨਾ ਵਿਧਾਨ ਸਭਾ 'ਚ ਐਂ ਕਹਿੰਦੇ ਸੀ, ਉਹ ਵੀ ਗਲਤ ਸੀ, ਗਲ 'ਚ ਰੱਸਾ ਪਾ ਕੇ ਸੀਆਈਏ ਸਟਾਫ ਲੈ ਕੇ ਜਾਵਾਂਗੇ, ਇਹ ਉਹ ਵੀ ਗਲਤ ਸੀ ਗੱਲ। ਐ ਨਹੀਂ ਮੈਂ ਕਹਿੰਦਾ ਉਹ ਸਹੀ ਸੀ। ਇਹਨਾਂ ਦਾ ਪੱਧਰ ਕੀ ਆ ਤੁਸੀਂ ਇਹ ਦੇਖੋ, ਜਿਹੜੇ ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ, ਬਣੇ ਹੋਏ ਨੇ, ਮੰਤਰੀ ਬਣੇ ਹੋਏ ਨੇ, ਉਹਨਾਂ ਦਾ ਸਿਆਸੀ ਤੇ ਬੌਧਿਕ ਪੱਧਰ ਕਿੱਥੇ ਆ? ਮਤਲਬ ਕਿਹੜੀ ਲੈਵਲ ਦੀ ਲੜਾਈ ਲੜ ਰਹੇ ਨੇ ਉਹ ਸਾਰੇ ਨਾਲ? ਸੋ ਇਸ ਹਮਾਮ 'ਚ ਸਾਰੇ ਨੰਗੇ ਨੇ ਜੀ।
ਬਹੁਤ ਸ਼ੁਕਰੀਆ ਜੀ। Malvinder Singh Mali ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਸਾਰੀ ਚੱਲ ਰਹੀ ਪੰਜਾਬ ਦੀ ਸਿਆਸਤ ਦੇ ਬਾਰੇ, ਜੋ ਮਾਹੌਲ ਬਣਿਆ ਹੋਇਆ, ਤੁਹਾਡਾ ਕੀ ਮੰਨਣਾ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।